ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਵੀਡੀਓ ਬਣਾਉਣ ਪਹੁੰਚੇ ਹੋਏ ਆ ਆਪਾਂ ਪਟਿਆਲੇ ਜ਼ਿਲ੍ਹੇ 'ਚ। ਪਿੰਡ ਹੈਗਾ ਕਰਤਾਰਪੁਰਾ, ਤਹਿਸੀਲ ਵੀ ਪਟਿਆਲਾ ਤੇ ਜ਼ਿਲ੍ਹਾ ਵੀ ਪਟਿਆਲਾ ਬਾਈਆਂ ਨੂੰ। ਨੇੜੇ ਰਹਿ ਗਿਆ ਹਰਿਆਣਾ। ਹਰਿਆਣਾ ਘਰਾਂ ਦੇ ਸਾਹਮਣੇ ਆ, ਕੋਈ ਜ਼ਿਆਦਾ ਦੂਰ ਨਹੀਂ ਹੈਗਾ, ਬਾਰਡਰ ਤੇ ਖੜਿਆ ਆਪਾਂ। ਜਾਨਵਰ ਸੱਜਣੋਂ ਦਿਖਾਵਾਂਗੇ ਟੋਟਲ 5, ਇੱਕ ਨਿੱਕੀ ਵੱਛੀ ਦਿਖਾਵਾਂਗੇ, ਵਧੀਆ ਕੰਪਨੀ ਦੀ ਕਹਿੰਦੇ ਹੁੰਦੇ ਨੇ ਜਿਹਨੂੰ, ਤੇ ਇੱਕ ਦਿਖਾਵਾਂਗੇ ਝੋਟੀ ਗਰੇਡਡ ਪੈਂਦੀ ਆ ਨੀਲੀ ਰਾਵੀ 'ਚ, ਤੇ ਦੋ ਦਿਖਾਵਾਂਗੇ ਸਾਹੀਵਾਲ, ਤੇ ਇੱਕ ਦਿਖਾਵਾਂਗੇ ਸੱਜਣੋਂ ਵੱਡੀ ਵਹਿੜ HF cross ਦੇ ਵਿੱਚ। ਦੁੱਧ 30-32 ਕਿਲੋ ਪਾਇਆ ਹੋਇਆ, ਇਸ ਟਾਈਮ ਹੈਗੀ ਆ ਗੱਭਣ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਗੱਲਬਾਤ, ਡਿਟੇਲ ਸਾਰਿਆਂ ਦੀ ਪੁੱਛਾਂਗੇ ਤੇ ਕੱਲਾ ਕੱਲਾ ਜਾਨਵਰ ਤੋਰ ਕੇ ਵੀ ਦਿਖਾਵਾਂਗੇ। ਆਜੋ ਜੀ। ਹੋਰ ਬਾਈ ਜੀ ਠੀਕ ਠਾਕ ਹੋ?
ਠੀਕ ਠਾਕ, ਵਧੀਆ ਜੀ। ਹਾਂ।
ਹਾਂ, ਝੋਨਾ ਝੋਨਾ ਲਾ ਲਿਆ ਹੁਣ?
ਹਾਂ, ਝੋਨਾ ਲੱਗ ਲਿਆ ਭਰਾ, ਪਹਿਲਾਂ ਤਾਂ ਚਲੋ ਮਰ ਗਿਆ ਇੱਕ ਵਾਰੀ।
ਠੀਕ ਹੈ ਜੀ ਗੱਲ।
ਤੇ ਚਲੋ ਇਹ ਆ ਵੀ ਤੁਹਾਡਾ ਵੀ ਧੰਨਵਾਦ ਬਹੁਤ ਵੀ ਤੁਸੀਂ ਮਦਦ ਕਰੀ ਹੈ ਸਾਡੀ ਪੌਦ ਵਾਸਤੇ ਵੀ, ਚਾਰ ਵਾਸਤੇ ਵੀ ਤੁਸੀਂ ਬਹੁਤ ਵਧੀਆ ਲੋਕਾਂ ਨੂੰ।
ਨਹੀਂ ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਬਾਕੀ ਉਹ ਸੱਜਣਾ ਦਾ ਯਾਰ ਆਪਾਂ ਧੰਨਵਾਦ ਵੀ ਕਰਾਂਗੇ ਜਿਹੜੇ ਨੇ ਆਪਣੀ ਪੋਸਟ ਦੇਖ ਕੇ ਬਾਈ ਹੋਰਾਂ ਕੋਲੇ ਹਰਾ ਚਾਰਾ ਵੀ ਭੇਜਿਆ, ਚਾਰ ਵੀ ਭੇਜਿਆ ਤੇ ਰਾਸ਼ਨ ਵੀ ਜਿਹੜੇ ਘਰਾਂ ਨੂੰ ਪਿੰਡ ਦੇ ਵਿੱਚ ਯਾਰ ਮਜ਼ਦੂਰ ਪਰਿਵਾਰਾਂ ਨੂੰ ਲੋੜ ਤੀ ਹੈ ਨਾ ਬਾਈ, ਹਾਂ ਉਹਨਾਂ ਨੂੰ ਬਰਨਾਲਾ ਸਾਈਡ ਦੇ ਸੱਜਣ ਜਿਹੜੇ ਉਹਨਾਂ ਨੂੰ ਰਾਸ਼ਨ ਵੀ ਦੇ ਕੇ ਗਏ ਨੇ ਬਾਈ।
ਹਾਂ ਹਾਂਜੀ, ਆਪਾਂ ਮਜ਼ਦੂਰ ਪਰਿਵਾਰਾਂ ਨੂੰ ਰਾਸ਼ਨ ਵੀ ਦਿੱਤਾ ਉਹਨਾਂ ਦਾ ਵੀ ਬਹੁਤ। ਹਾਂ ਜੀ, ਰਾਸ਼ਨ ਵੀ ਦੇ ਕੇ ਗਏ।
ਹਾਂ, ਝੋਨਾ ਬਾਈ ਹੋਰਾਂ ਨੇ ਲਾ ਲਿਆ, ਚਲੋ ਦੁਬਾਰੇ ਮਾਲਕ ਦੀ ਹੋ ਗਈ ਕਿਰਪਾ, ਪਨੀਰੀ ਦਾ ਜੁਗਾੜ ਬਣ ਗਿਆ।
ਹਾਂ ਜੀ,
ਉਹ ਏਰੀਆ ਬਾਈ ਇਹ ਸਾਰੀ ਡੁੱਬ ਗਿਆ ਜੀ ਇਹਦੇ ਨਾਲ।
ਸਾਰਾ ਏਰੀਆ ਡੁੱਬ ਗਿਆ ਜੀ। ਨਾ ਤਾਂ ਆਪਣੇ ਇਸ ਟਾਈਮ ਵੀ ਕਿਤੇ ਵੀ ਕੱਖ ਨਹੀਂ ਹੈਗੇ।
ਠੀਕ ਹੈ ਜੀ ਗੱਲ।
ਇਸ ਟਾਈਮ ਵੀ ਅਜੇ ਕਿਸੇ ਦੇ ਜਿਹਨੇ ਛੋਟੇ ਛੋਟੇ ਕੱਖ ਲਾ ਲਾ, ਕੱਖ ਨਹੀਂ ਕਿਸੇ ਕੋਲ ਵੀ ਲਾ ਲਾ, ਜਿਹਨੇ ਕੋਈ ਚਾਰ ਚੂਰ ਦੇ ਗਏ ਉਹਨਾਂ ਨਾਲ ਕੰਮ ਚੱਲਿਆ।
ਹਾਂਜੀ,
ਹੁਣ ਤਾਂ ਤੂੜੀ ਤੜ ਕੇ ਸੰਨੀ ਸੁੰਨੀ ਚੱਲਣ ਡਈ ਆ।
ਹਾਂ ਉਹਦੇ ਨਾਲ ਚਲੋ ਵੀ ਕੰਮਕਾਰ ਮਾੜਾ ਮੋਟਾ ਚਲੋ ਰੁੜੀ ਜਾਂਦਾ ਬਾਈ ਹੋਰਾਂ ਦਾ।
ਹਾਂ, ਸਾਡੇ ਏਰੀਆ ਥੋੜਾ ਚਾਰ ਚੂਰ ਘੱਟ ਪੈਂਦਾ।
ਠੀਕ ਹੈ ਗੱਲ। ਤੇ ਇੱਕ ਬੇਨਤੀ ਹੋਰ ਕਰੂੰਗਾ ਵੀ ਯਾਰ ਵੱਧ ਤੋਂ ਵੱਧ, ਕਿਉਂਕਿ ਬਾਈ ਨੇ ਵਪਾਰ ਦਾ ਕੰਮ ਚਲਾਇਆ, ਵੱਧ ਤੋਂ ਵੱਧ ਬਾਈ ਦੀ ਮਦਦ ਕਰਿਓ।
ਹਾਂਜੀ
ਕਹਿਣ ਦਾ ਭਾਵ ਆ, ਕਿਉਂਕਿ ਪਹਿਲੀ ਜਿਵੇਂ ਆਪਾਂ ਕਹਿ ਲਈਏ ਵੀ ਯਾਰ ਖੂਹ ਚੋਂ ਹੱਥ ਫੜ ਕੇ ਬਾਹਰੇ ਕੱਢਣ ਵਾਲਾ ਸਿਸਟਮ ਹੋ ਜਾਂਦਾ।
ਹਾਂਜੀ, ਇਹ ਵੀ ਇੱਕ ਤਰ੍ਹਾਂ ਦੀ ਸਾਡੀ ਹੜ੍ਹ ਪੀੜਤਾਂ ਦੀ ਮਦਦ ਵਾਲਾ ਹੀ ਕੰਮ ਆ ਜੀ, ਵੀ ਮਦਦ ਵਾਲਾ ਹੀ ਸੀਨ ਆਈ ਵੀ ਜੇ ਕਿਸੇ।
ਹਾਂ, ਇਹ ਵੀ ਮਦਦ ਵਾਲਾ ਸੀਨ ਹੋ ਜਾਊਗਾ। ਆ ਲਿਆ ਤਰਸ ਇਧਰਲੇ ਬੰਨੇ ਲਿਆ, ਇਹ ਵੀ ਇੱਕ ਮਦਦ ਵਾਲਾ ਕੰਮ ਹੋ ਜੂ, ਕਿਉਂਕਿ ਪਸ਼ੂ ਤੁਸੀਂ ਯਾਰ ਊਂ ਵੀ ਖਰੀਦਣੇ ਨੇ, ਦੇਖੋ ਹੋਰ ਵੀ ਕਿਤੋਂ ਖਰੀਦਣੇ ਨੇ, ਬਾਈ ਤੋਂ ਖਰੀਦ ਲਿਓ।
ਹਾਂਜੀ ਹਾਂਜੀ ਹਾਂਜੀ, ਇਹ ਤੋਂ ਗੱਲ ਹੂੰ।
ਇੱਥੋਂ ਕਰ ਲਈ ਸ਼ੁਰੂ ਬਾਈ, ਆ ਬੈਠ ਤੋਂ ਹੱਥ ਤੋੜ ਦਿਓ ਜੀ ਖੋਲ ਕੇ ਇਹਨੂੰ। ਸੂਆ ਕਿਹੜਾ ਬਾਈ ਇਹਦਾ?
ਦੂਸਰੇ ਸੂਏ ਸੂਗੀ ਜੀ।
ਸੂਆ ਹੈਗਾ ਦੂਜਾ। ਬਾਡੀ ਬੂਡੀ ਦੀ ਬਾਹਲੀ ਜ਼ਬਰਦਸਤ ਆ, ਜਿੰਨੀ ਕੁ ਕਹਿਦਾ ਵੀ ਓਨੀ ਕੁ ਥੋੜੀ ਆ।
ਬਾਲੀ ਐਂ ਕਹਿ ਦੋ ਵੀ ਰੇਲ ਗੱਡੀ ਦਾ ਇੰਜਣ ਆ ਜੀ ਇੱਕ ਹਿਸਾਬ ਦਾ ਤਾਂ।
ਰੇਲ ਦਾ ਇੰਜਣ ਆ, ਜਾਨ ਵਾਲੀ ਆ ਬਾਈ, ਤੇ ਆ ਗਈ ਮਜ਼ਬੂਤ ਸਟਰਕਚਰ ਚ, ਮਜ਼ਬੂਤ ਢਾਂਚੇ ਚ ਆ ਗਈ। ਜੇ ਗੱਲਬਾਤ ਕਰ ਲਈਏ, ਐ ਨੂੰ ਚਲਾ ਦਿਓ ਇੱਥੋਂ ਘੁਮਾ ਕੇ ਬਾਈ, ਐ ਨੂੰ ਲੈ ਜਾਓ ਗੇਟ ਕਨੀ। ਆ ਇੱਥੋਂ ਦਿਖਾ ਦੇ ਤਰਸ ਬਾਈ, ਦਿਨ ਕਿੰਨੇ ਕੁ ਕੱਢ ਦੂਗੀ ਇਹ?
ਇਹ 20 ਦਿਨ ਲਊਗੀ ਜੀ ਪੂਰੇ, ਵੀ ਪੂਰੇ 20 ਦਿਨ, ਘੱਟੋ ਘੱਟ 20 ਦਿਨ ਲਊ।
ਘੱਟੋ ਘੱਟ? ਹਾਂ, 20 ਦਿਨਾਂ ਦੀ ਕੱਚੀ ਆ ਬਾਈ ਕਹਿੰਦਾ। ਪਹਿਲਣ ਦਾ ਬਾਈ ਕੀ ਰਿਕਾਰਡ ਆ ਇਹਦਾ?
ਇਹ 32 33 ਕਿਲੋ ਦੁੱਧ ਪਾਇਆ ਇਹਨੇ।
ਇਹ ਇੱਥੇ ਖੜਾ ਲਾ ਮਾੜੀ ਜੀ,
ਬਸ ਬੇਟੇ ਬਸ
ਇੱਥੇ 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 ਦਿਖਾ ਦੇ ਤਰਸ।
ਬਸ ਬਸ ਬਸ।
ਆ ਪਹਿਲਣ ਦਾ ਰਿਕਾਰਡ ਹੈਗਾ 32-33 ਦਾ
ਕੱਦ ਦੇਖੋ ਜੀ, ਬਸ ਮੇਰੇ ਪੂਰੀ ਮੋਢੇ ਮੋਢੇ ਆਉਂਦੀ ਕੱਦ ਆਉਂਦੇ।
ਕੱਦ। ਲੈ ਚਲੋ ਜੀ, ਕਿਉਂਕਿ ਗਾਵਾਂ ਦੀ ਵੀਡੀਓ ਤਾਂ ਆਪਾਂ ਅਕਸਰ ਬਣਾਉਂਦੇ ਆ, ਪਰ ਯਾਰ ਐਡੀ ਮਜ਼ਬੂਤ ਗਾਂ ਕਹਿ ਲਓ, ਐਡੀ ਹੈਵੀ ਗਾਂ ਕਹਿ ਲਓ, ਦੇਖੀ ਨਹੀਂ ਆਪਾਂ ਨੇ ਛੇਤੀ।
ਬਸ ਬੇਟੇ।
ਕਿਉਂਕਿ ਢਾਂਚਾ ਬਾਹਲਾ ਮਜ਼ਬੂਤ ਆ ਵੱਛੀ ਦਾ। ਜੇ ਗੱਲਬਾਤ ਕਰ ਲਈਏ, ਦੁੱਧ ਬਾਈ ਕਹਿੰਦਾ ਪਹਿਲਣ ਨੇ ਪਾਇਆ ਇਹਨੇ 30 ਤੋਂ 32 ਲੀਟਰ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰਾ ਦੇ ਤਰਸਾ। ਇਹਦੀ ਬਾਈ ਫੈਟ ਫੂਟ ਵੀ ਚੰਗੀ ਹੋਊਗੀ ਹੈ ਨਾ?
ਫੈਟ ਬਹੁਤ ਵਧੀਆ ਜੀ।
ਹਾਂ, ਫਰਸ਼ ਤੇਰਾ ਤਿਲਕਣਾ ਨਾ ਥੋੜਾ ਜਿਹਾ।
ਫਰਸ਼ ਹੈ ਨਾ ਥੋੜਾ ਜਿਹਾ, ਹੁਣੇ ਸਫਾਈ ਕੀਤੀ, ਧੋਤਾ ਧਾਤਾ, ਉਹਦਾ ਕਰਕੇ ਕੁਛ ਨਾ ਇੱਕੜ ਜਿਹਾ ਥੋੜਾ ਜਿਹਾ ਹੈ ਤਿਲਕਣ ਦਾ।
ਹਾਂਜੀ ਹਾਂਜੀ। ਤੇ ਬੱਛੀ ਆ ਗਈ ਸੱਜਣੋ ਕੱਦ ਕਾਠ ਵਾਲੀ, ਉੱਤੋਂ ਢਾਂਚਾ ਢੂੰਚਾ ਬਾਹਲਾ ਮਜ਼ਬੂਤ ਆ ਗਿਆ ਇਹਦਾ।
ਹਾਂਜੀ, ਹਾਂ ਵੀ ਸੀਲ ਸੂਲ ਬਹੁਤ ਵਧੀਆ, ਥਣ ਵੀ ਐ ਮੱਝ ਵਰਗਾ ਥਣ ਲੱਗਿਆ ਹੋਇਆ।
ਕੁਆਲਿਟੀ ਯਾਰ ਪੂਰੀ ਅੱਵਲ ਦਰਜੇ ਦੀ ਆ ਗਈ। ਇੱਥੇ ਤਰਸ ਇੱਕ ਵਾਰੀ ਫੇਸ ਕੁਆਲਿਟੀ ਤੇ ਵੀ ਮਾਰ ਦੇ ਓਏ, ਫੇਸ ਕੁਆਲਿਟੀ ਵੀ ਚੈੱਕ ਕਰਾ ਦੇ ਬਾਈ, ਕਰਾਈ ਮੂੰਹ ਹੋਰਾਂ ਨੂੰ। ਹਾਂ, ਇਹ ਇੱਥੇ ਤੋਂ
ਅੱਖ ਉੱਖ ਤਾਂ ਜਰਸੀ ਵਾਲੀ ਲੱਗੀ ਹੋਈ ਪੂਰੀ।
ਹਾਂ, ਇੱਥੇ ਤੋਂ ਫੇਸ ਕੁਆਲਿਟੀ ਤੇ ਮਾਰ ਦੇ। ਇਹ HF cross ਚ ਆ ਗਈ, ਇਹਨੇ ਗਰਮੀ ਸਰਦੀ ਦੋਨੇ ਸੀਜ਼ਨਾਂ 'ਚ ਹੀ ਚੱਲਣਾ।
ਹਾਂਜੀ, ਦੋਏ ਸੀਜ਼ਨਾਂ 'ਚ ਜਿੱਦਾਂ ਮਰਜ਼ੀ।
ਇਸ ਵਾਰੀ ਬਾਈ ਦੁੱਧ ਕਿੰਨਾ ਕੁ ਪਾ ਸਕਦੀ ਹੈ ਇਹ?
ਮੈਂ ਕਿਹਾ ਇਹ 40 ਚੂਲੀ ਦੇ ਲਾਗੇ ਪਾ ਦੇ ਜੀ, ਜਿੰਨੀ ਜਾਨ ਜੂਨ ਆ ਵੈੜੀ 'ਚ।
ਹਾਂ, ਝੋਲ ਝੂਲ ਪਈ ਆ ਹਲੇ ਹਨਾ।
ਹਾਂਜੀ, 36-37 ਲੀਟਰ ਦੁੱਧ ਤਾਂ ਇਹਨੂੰ ਕੋਈ ਜ਼ਿਆਦਾ ਨਹੀਂ ਗਾ ਜੀ।
ਹਾਂ, ਜਾਨ ਜੂਨ ਦੇ ਹਿਸਾਬ ਨਾਲ। ਪੈਸੇ ਕਿੰਨੇ ਕੁ ਲਵਾਂਗੇ ਇਹਦੇ?
ਫੋਨ ਤੇ ਕਰ ਲਾਂਗੇ ਆਪਾਂ, ਜੇ ਕੱਚੀ ਆ ਥੋੜੀ ਜੀ, ਇਸ ਕਾਰਨ ਕਰਕੇ ਆ ਵੀ ਫੋਨ ਤੇ ਕਰ ਲਾਂਗੇ, ਜੋ ਤਰ੍ਹਾਂ ਵੀ ਲਗ ਲਓ ਡੰਗਰ ਤਿਆਰ ਹੁੰਦਾ ਉਹਦੇ ਹਿਸਾਬ ਨਾਲ ਫਿਰ ਆਪਾਂ।
ਠੀਕ ਹੈ ਗੱਲ। ਹਾਂ, ਕਈ ਵਾਰੀ ਚਲੋ ਕੋਈ ਵੇਚਣ ਬੂਚਣ ਵਾਲਾ ਸੱਜਣ ਲੈ ਜਾਂਦਾ।
ਹਾਂਜੀ ਹਾਂਜੀ, ਕੋਈ ਵੇਚਣ ਵਾਲਾ ਸੱਜਣ ਲੈ ਜਾਂਦਾ।
ਹਾਂ, ਬਾਕੀ ਜੇ ਕੋਈ ਅੱਜ ਲੈ ਕੇ ਜਾਊਗਾ ਤਾਂ ਸਾਂਭ ਸੂਮ ਵਾਲੇ ਬਾਈ ਛੱਡ ਦਾਂਗੇ।
ਹਾਂਜੀ, ਉਹਦੇ ਹਿਸਾਬ ਨਾਲ ਆਪਾਂ ਕੋਈ ਜ਼ਿਆਦਾ ਨਹੀਂ ਵੀ ਬਹੁਤ ਜ਼ਿਆਦਾ ਰੇਟ ਨਹੀਂ ਕਰਦੇ, ਜੇ ਅੱਜ ਦੇ ਹਿਸਾਬ ਨਾਲ ਖੜੂ ਅੱਜ ਦੇ ਹਿਸਾਬ ਨਾਲ ਦੇ ਦਾਂਗੇ, ਜਦੋਂ ਉਦੋਂ ਤਿਆਰ ਕੀਤੀ ਦੇ ਹਿਸਾਬ ਨਾਲ ਖੜੀ ਫਿਰ ਵੇਖੋ ਜੀ ਉਹ ਤਾਂ ਮਿਹਨਤ ਲੱਗਦੀ ਆ ਹਰ ਇੱਕ ਨੂੰ ਪਤਾ।
ਠੀਕ ਹੈ ਜੀ। ਹਾਂ, ਜਿਹੜੇ ਅੱਜ ਲੈ ਜਾਣੀ ਆ ਕਿਸੇ ਸੱਜਣ ਨੇ ਤਾਂ ਉਹ ਰੇਟ ਹੋ ਜਾਊਗਾ।
ਹਾਂਜੀ ਹਾਂਜੀ,
ਤੇ ਹੁਣ ਮਾਰ ਦਿੱਤਾ ਸਾਹੀਵਾਲ ਤੇ ਓਏ। ਇਹ ਬਾਹਲੀ ਖਾਸ ਹੁੰਦੀ ਆ ਸਾਹੀਵਾਲ ਦੀ ਗੱਲਬਾਤ ਕਰ ਲਈਏ, ਕਿਉਂਕਿ ਇਹਦੇ 'ਚ ਕਈ ਗੁਣ ਪਾਏ ਜਾਂਦੇ ਨੇ। ਜਿਵੇਂ ਆਪਾਂ ਗੱਲਬਾਤ ਕਰ ਲਈਏ ਨਾ, ਖੋਲ ਦੋ ਜੀ, ਤੋੜ ਦੋ ਇਹਨੂੰ। ਸੂਆ ਕਿਹੜਾ ਬਾਈ ਇਹਦਾ?
ਇਹਦਾ ਦੂਸਰਾ ਸੂਆ ਹੈ ਜੀ।
ਪਹਿਲਣ ਦਾ ਕੀ ਰਿਕਾਰਡ ਹੈ ਦੁੱਧ ਦਾ?
ਪਹਿਲਾਂ 15 ਲੀਟਰ ਦੁੱਧ ਦਿੱਤਾ ਇਹਨੇ।
15 ਕਿਲੋ ਦਾ ਪਹਿਲਣ ਦਾ ਰਿਕਾਰਡ ਆ। ਥਣ ਥੁਣ ਲੱਗਿਆ ਇਹਨੂੰ ਮੱਝਾਂ ਦਾ ਤੇ ਰੰਗ ਰੂਪ ਦੀ ਵੀ ਲਾਜਵਾਬ ਆ ਗਈ। ਇਹ ਆ ਗਈ ਸੱਜਣੋਂ ਗੱਲਬਾਤ ਜੇ ਆਪਾਂ ਕਰ ਲਈਏ ਪਿਓਰ ਸਾਹੀਵਾਲ ਦੇ ਵਿੱਚ ਆ ਗਈ। ਠੰਡੀ ਸੀਲ ਆ ਬਾਈ ਪੂਰੀ?
ਬਿਲਕੁਲ ਠੰਡੀ ਸੀਲ, ਜਿੱਦਾਂ ਮਰਜ਼ੀ ਕੋਈ ਤੁਸੀਂ ਕੈਮਰਾ ਛੱਡ ਜਿਹੜਾ ਮਰਜ਼ੀ ਬਹਿ ਜਾਓ।
ਠੀਕ ਹੈ ਜੀ ਗੱਲ। ਆ ਰਿਕਾਰਡ ਇਹਦਾ ਹੈਗਾ 15 ਕਿਲੋ ਦਾ।
ਆ ਜਾ ਪੁੱਤ। ਹਾਂ ਹਾਂ
ਆ ਝਾਲਰ ਝੂਲਰ ਤੋਂ ਲਾ ਲਓ, ਰੰਗ ਰੂਪ ਤੋਂ ਲਾ ਲਓ, ਪਿਓਰ ਸਾਹੀਵਾਲ ਆ ਗਈ। ਇਹਦੇ ਹੁਣ ਤੁਹਾਨੂੰ ਮੈਂ ਫਾਇਦੇ ਵੀ ਦੱਸਦਾ ਨੇ, ਇਹਦੀ ਫੈਂਟ ਪਰਸੈਂਟੇਜ ਵੀ ਚੰਗੀ ਆ। ਤੇ ਬਾਕੀ ਜਿਵੇਂ ਆਪਾਂ ਕਹਿ ਦਿੰਦੇ ਯਾਰ ਛੋਟੇ ਜਵਾਕਾਂ ਨੂੰ ਹਨਾ ਆਪਾਂ ਕਹਿ ਲਈਏ ਵੀ ਭਾਈ ਯਾਰ ਕਬਜ਼ ਰੋਗ ਦੀ ਪ੍ਰੋਬਲਮ ਨਹੀਂ ਆ ਜਾਂਦੀ ਕਈ ਵਾਰੀ, ਕਬਜ਼ ਰੋਗ ਦੀ ਲਾ ਲਓ ਜਾਂ ਹੋਰ ਆਪਾਂ ਪੀਲੀਏ ਪੂਲੀਏ ਦੀ, ਮਤਲਬ ਕਈ ਕਈ ਦਿੱਕਤਾਂ ਤੋਂ ਇਹਦਾ ਦੁੱਧ ਆ ਜਿਹੜਾ ਲਾਹੇਵੰਦ ਮੰਨਿਆ ਗਿਆ, ਅੰਮ੍ਰਿਤ ਮੰਨਿਆ ਗਿਆ ਇਹਦਾ ਦੁੱਧ।
ਹਾਂ,
ਇਹ ਆ ਗਈ ਸਾਹੀਵਾਲ ਦੂਜਾ ਸੂਆ। ਇਹਦਾ ਕੀ ਰਿਕਾਰਡ ਜਾ ਰਿਹਾ ਪਹਿਲਣ ਦਾ? 15 ਦਾ ਬਾਈ?
ਇਹ 15 ਕਿਲੋ ਜੀ।
ਇਸ ਵਾਰੀ ਕਿੰਨਾ ਕੁ ਪਾ ਸਕਦੀ ਹੈ?
ਇਹ ਦੇਖੋ, ਇਹ 18 20 ਦਾ ਪਾਉਣਾ ਚਾਹੀਦਾ ਜੀ।
18 20 ਦੇ ਏੜ ਗੇੜ ਹੈ ਨਾ।
ਹਾਂ ਜੀ, ਰਾਜੀ ਆ ਪੂਰੀ ਵੈੜੀ, ਕੋਈ ਸਰੀਰ 'ਚ ਕੋਈ ਕਮੀ ਨਹੀਂ।
ਟਾਈਮ ਕਿੰਨਾ ਰਹਿੰਦਾ ਬਾਈ ਇਹਦਾ?
ਇਹਦੇ ਵੀ 20 ਕੁ ਦਿਨ ਰਹਿੰਦੇ ਜੀ, 15 ਤੋਂ 20 ਦਿਨ ਮੰਨ ਕੇ ਚੱਲੋ।
ਅੱਛਾ, ਇਹਦਾ ਵੀ 15 ਤੋਂ 20 ਦਿਨ ਰਹਿੰਦੇ ਨੇ।
ਹਾਂ ਜੀ, 15 ਤੋਂ 20 ਦਿਨ ਦੀ ਕੱਚੀ ਹੈ ਜੀ।
ਆ ਲੈ ਚੱਲੋ ਬਾਈ ਹੌਲੀ ਹੌਲੀ ਮਾੜਾ ਜਿਹਾ, ਆ ਬੋਚ ਕੇ ਲੈ ਚਲੋ ਤਿਲਕਣ ਤੋਂ। ਚਵਾਈ ਚਬੂਈ ਦੀ ਕਿਵੇਂ ਆ ਬਾਈ?
ਚਵਾਈ ਦੀ ਓਕੇ ਹੈ ਜੀ, ਬਿਲਕੁਲ ਫੋਕੀ ਚਵਾਈ ਆ।
ਹਾਂ, ਤੇ ਆ ਗਈ ਬਾਡੀ ਵਾਲੀ, ਰੰਗ ਰੂਪ ਦੀ ਵੀ ਚੰਗੀ ਆ ਗਈ ਤੇ ਥਣ ਥੁਣ ਵੀ ਯਾਰ ਇਹਦਾ ਲਾਜਵਾਬ ਆ ਗਿਆ। ਤਰਸ ਦਿਖਾ ਦੀ ਨੇੜੇ ਲਾ ਕੇ ਉਹ ਇਧਰਲੇ ਬੰਨੇ। ਥਣ ਥੁਣ ਵੀ ਚੰਗਾ ਆ ਗਿਆ ਵੱਛੀ ਦਾ। ਜੇ ਗੱਲਬਾਤ ਕਰ ਲਈਏ ਇੱਥੋਂ ਦਿਖਾ ਦੇ ਹੁਣ ਥੋੜਾ ਜਿਹਾ ਆਪਣੇ ਤੋਂ ਭਾਵੇਂ ਡਰ ਜੇ।
ਹਾਂਜੀ, ਉਹ ਕੈਮਰੇ ਕਰਕੇ ਚਾਹੇ ਡਰਦੀ ਆ, ਉਦਾਂ ਨਹੀਂ ਕੋਈ ਵੀ, ਬਿਲਕੁਲ ਸੀਲ।
ਹਾਂ, ਉਦਾਂ ਬਾਈ ਕਹਿੰਦਾ ਠੰਡੀ ਸੀਲ ਇਹੀ ਜੀ ਗੱਲ ਨਹੀਂ।
ਹਾਂਜੀ,
ਤੇ ਹੁਣ ਮਾਰਦੇ 3 ਨੰਬਰ ਵਾਲੀ ਵੱਛੀ ਤੇ। ਇਹ ਵੀ ਸਾਹੀਵਾਲ ਚ ਹੀ ਆ ਗਈ ਬਾਈ, ਹਨਾ?
ਹਾਂਜੀ, ਇਹ ਸਾਹੀਵਾਲ ਚ ਥੋੜਾ ਜਿਹਾ ਘੱਟ ਹੈ ਜੀ, ਜਰਸੀ ਥੋੜੀ ਜਿਹੀ ਹੈਗੀ ਹੈ, ਜਰਸੀ ਕ੍ਰਾਸ ਚ।
ਹਾਂ, ਇਹ ਥੋੜਾ ਜਰਸੀ ਚ ਆ ਗਿਆ ਫੇਸ ਤੋਂ, ਹਨਾ ਜੀ, ਕੰਨ ਤੋਂ ਲਾ ਲਓ।
ਹਾਂਜੀ,
ਇਹਦਾ ਸੂਆ ਕਿਹੜਾ ਬਾਈ?
ਇਹ ਵੀ ਦੂਸਰੇ ਸੂਏ ਆ ਜੀ।
ਇਹਦਾ ਪਹਿਲਣ ਦਾ ਕੀ ਰਿਕਾਰਡ ਆ ਬਾਈ?
ਇਹਦੇ ਥੱਲੇ 17 ਕਿਲੋ ਦੁੱਧ ਹੀ ਜੀ ਪਹਿਲਣ ਦਾ, ਔਰ 6 ਫੈਟ ਜੀ ਗਾਰੰਟੀ ਦੇ ਦੇਂਗੇ ਇਸ ਚੀਜ਼ ਦੀ।
ਪਹਿਲਣ ਦਾ।
18 ਕਿਲੋ ਦੁੱਧ ਔਰ 6 ਫੈਟ।
ਇਹ ਆਪਣੀ ਘਰੇ ਚੋਈ ਹੋਈ ਆ।
ਆਹ ਘਰੇ ਚੋਈ ਆਪਣੇ ਘਰ ਦੀ ਵੱਛੀ ਹੈ ਜੀ।
ਪਹਿਲਣ ਨੇ ਕੱਢਿਆ 18 ਕਿਲੋ।
ਹਾਂਜੀ,
ਗਾਰੰਟੀ ਕਿੰਨੇ ਦੁੱਧ ਦੀ ਦੇ ਦਾਂਗੇ ਜੇ ਐਂ ਲੈ ਜਾਂਦਾ?
ਇਸ ਟਾਈਮ ਆਪਾਂ ਨੂੰ ਜ਼ਿਆਦਾ 20 ਕਿਲੋ ਦਾ ਪੱਕਾ ਜੀ।
20 ਦੀ ਗਾਰੰਟੀ ਤੇ ਭੇਜ ਦਾਂਗੇ ਜੇ ਕਿਸੇ ਨੂੰ ਚਾਹੀਦੀ ਆ।
ਹਾਂਜੀ,
ਇਹ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਇਹਦੇ ਵੀ 20 ਦਿਨ ਪਏ ਆ ਜੀ।
ਅੱਛਾ, 20 ਦਿਨ ਪਏ ਆ।
ਹਾਂਜੀ,
ਇੱਕ ਗੱਲ ਤੁਹਾਨੂੰ ਹੋਰ ਦੱਸ ਦਣਾ, ਜਿਹੜੀਆਂ ਗਾਵਾਂ ਮੈਂ ਦਿਖਾਈਆਂ ਨੇ ਝਾਲਰ ਵਾਲੀਆਂ ਗਾਵਾਂ ਨੇ, ਥੱਲਿਓਂ 20 ਦਿਨਾਂ ਨੂੰ ਨਾ ਉਹੀ ਸਿਸਟਮ ਹੋ ਜਾਊਗਾ, ਜਿਵੇਂ ਟੋਕਰਾ ਲੇਵੇ ਦਾ ਬਣਾ ਲੈਣਾ ਥੱਲੋਂ ਇਹਨਾਂ ਨੇ,
ਇਹਦਾ ਤਾਂ ਤੁਰਿਆ ਵੀ ਨਹੀਂ ਜਾਂਦਾ ਬੈੜੀ ਤੋਂ, ਭਲੂਣੇ ਜਮਾ ਹਿਸਾਬ ਨਾਲ ਵੀ ਨਾਲ ਦੀ ਨਾਲ ਚੋਣੀ ਪਈ ਜਦੋਂ ਸੂਈ ਹੈ ਬਈ।
ਫਸ ਫਸ ਕੇ ਤੁਰਨ ਵਾਲਾ ਸਿਸਟਮ ਹੋ ਜਾਊਗਾ 20 ਦਿਨਾਂ ਨੂੰ ਇਹਦਾ।
ਹਾਂਜੀ, ਐ ਲੱਤਾਂ 'ਚ ਫਸ ਜਾਂਦਾ ਲੇਵਾ ਇਹਦੇ।
ਚਵਾਈ ਚਬੂਈ ਦੀ ਕਿਵੇਂ ਬਾਈ?
ਚਵਾਈ ਦੀ ਓਕੇ, ਇੱਕ ਨੰਬਰ ਆਈ ਚਵਾਈ ਦੀ।
ਐ ਇਹਨੂੰ ਲੈ ਆਓ ਮਾੜਾ ਜਿਹਾ, ਹਾਂ ਇੱਥੇ ਲੈ ਆਓ, ਘੁਮਾ ਲਿਓ ਇੱਥੇ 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 ਖੜਾ ਕੇ ਦਿਖਾ ਦਿਓ ਮਾੜੀ ਜੀ। ਤੂੰ ਅੱਚ ਵੀ ਕਰਦੀ ਆ ਥੋੜੀ ਜਿਹੀ ਨਾ, ਇੱਥੇ ਦਿਖਾ ਦੇ ਦਰਸ ਓਏ, ਇੱਥੋਂ ਦਿਖਾ ਦੇ ਕੁਆਲਿਟੀ ਕਬੂਲਟੀ।
ਹਾਂ, ਥੋੜਾ ਕੈਮਰੇ ਕਰਕੇ ਡਰਦੀ।
ਇਹ ਵੀ ਸਾਹੀਵਾਲ ਚ ਆ ਗਈ। ਇਹ ਬਾਈ ਕਹਿੰਦਾ ਥੋੜੀ ਜਿਹੀ ਜਰਸੀ ਚ ਪੈਂਦੀ ਆ, ਜਿਹੜੀ ਪਹਿਲਾਂ ਦਿਖਾਈ ਆ ਉਹ ਆ ਗਈ ਪਿਓਰ ਸਾਹੀਵਾਲ ਦੇ ਵਿੱਚ। ਰੰਗ ਰੂਪ ਦੀ ਇਹ ਵੀ ਚੰਗੀ ਆ ਤੇ ਆਰਡਰ ਅਗਲੇ ਬੰਨੇ ਕਾਫੀ ਲੱਗੀ ਤਿਆਰ ਕਰਨ, ਕਿਉਂਕਿ ਜਿਹੜੀਆਂ ਦੇਸੀ ਨਸਲ ਚ ਪੈਂਦੀਆਂ ਨੇ ਉਹਨਾਂ ਦੀ ਧੱਕ ਥੋੜੀ ਜ਼ਿਆਦਾ ਅੱਗੇ ਨੂੰ।
ਹਾਂਜੀ, ਤਿਆਰੀ ਹੈ ਜੀ ਬਸ ਹੁਣ ਪੂਰੀ।
ਅਗਲੇ ਬੰਨੇ ਦਿਖਾ ਦੇ ਦਰਸ, ਇੱਥੋਂ ਥਣ ਥੁਣ ਵੀ ਤੁਹਾਨੂੰ ਦੱਸੂਗਾ ਵੀ ਬਾਕੀ ਪਿਓਰ ਦੂਜੇ ਸੂਏ ਵਾਲੀ ਵੱਛੀ ਹੈ। ਤੇ ਫੈਟ ਇਹਦੀ ਬਾਈ 6-0 ਰਹੀ ਆ,
6-0 ਫੈਂਟ ਰਹੀ ਹੈ 18 ਕਿਲੋ ਦੁੱਧ ਦੇ।
18 ਕਿਲੋ ਦੇ ਉੱਤੇ 6-0। ਇਹਦਾ ਮੱਝ ਵਾਲਾ ਕੰਮ ਹੋ ਗਿਆ ਜੀ, ਜਹੀ ਜੀ 17 18 ਕਿਲੋ ਵਾਲੀ ਮੱਝ ਲੈ ਲਈ, ਜਹੀ ਜੀ ਬੱਚੀ ਲੈ ਲਈ।
ਹਾਂਜੀ, ਮੱਝ ਵਾਲਾ ਕੰਮ ਹੈ ਜੀ। ਬਸ ਬਸ, ਹਾਂਜੀ
ਉੱਥੋਂ ਦਿਖਾਈ ਤਰਸ ਅਗਲੇ ਬੰਨੇ, ਹਲੇ ਹੁਣੇ ਚੱਲੀ ਹੈਗੀ, 18 20 ਦਿਨ ਤਾਂ ਲੈ ਜੂਗੀ।
ਹਾਂਜੀ, ਹੁਣ ਬਸ ਇਹ 5-7 ਦਿਨਾਂ ਤੋਂ ਸ਼ੁਰੂ ਕਰ ਲਿਆ ਨੇ ਤਾਰਨਾ।
ਹਾਂਜੀ ਹਾਂਜੀ, ਇੱਥੇ ਤਰਸ ਹੁਣ ਫੇਸ ਕੁਆਲਿਟੀ ਦਿਖਾ ਦੇ, ਬਾਡੀ ਬੂਡੀ ਵੀ ਦਿਖਾ ਦੇ, ਰੰਗ ਰੂਪ ਦੀ ਵੀ ਚੰਗੀ ਆ ਗਈ,
ਲੰਬਾਈ ਲੰਬੋਈ ਵੀ ਬਹੁਤ ਵਧੀਆ ਵੱਛੀ 'ਚ।
ਹਾਂ ਲੰਬੀ ਲੰਬੀ ਵੀ ਫੁੱਲ ਆ ਗਈ ਬਾਈ, ਹਨਾ।
ਹਾਂਜੀ
ਇੱਥੋਂ ਦਿਖਾ ਦੇ ਝਾਲਰ ਝੂਲਰ ਤੋਂ ਲਾ ਕੇ, ਹਨਾ। ਦੁੱਧ ਬਾਈ ਕਹਿੰਦਾ 18 ਇਹਦਾ ਪਹਿਲਣ ਦਾ ਆਪਾਂ ਨੇ ਚੋਲਿਆ ਵੀ ਇਸ ਵਾਰੀ ਕਿਲੋ 2 ਕਿਲੋ ਵਧਾਊ ਜੇ ਕਿਸੇ ਸੱਜਣ ਨੇ ਲਿਜਾਣੀ ਆ। 6-0 ਫੈਟ ਦੀ ਬਾਈ ਕਹਿੰਦਾ ਗਾਰੰਟੀ ਆ ਤੇ 20 ਕਿਲੋ ਦੁੱਧ ਦੀ ਗਾਰੰਟੀ ਤੇ ਭੇਜ ਦਾਂਗੇ। ਤੇ ਹੁਣ ਮਾਰਦੇ ਤਰਸਾ ਮੱਝ ਤੇ ਓਏ, ਇਹ ਗਰੇਡਰ ਚ ਆ ਗਈ ਬਾਈ, ਹਨਾ।
ਹਾਂਜੀ, ਇਹ ਨੀਲੀ ਯਾਰ ਮੂਰਾ।
ਅੱਖਾਂ ਨੀਲੀ ਦੀਆਂ ਆ ਗਈਆਂ, ਢਾਂਚਾ ਵੀ ਨੀਲੀ ਦਾ ਆ ਗਿਆ ਤੇ ਰੰਗ ਰੂਪ ਇਹਦਾ ਮੋਰ ਵਾਲਾ ਆ ਗਿਆ ਬਲੈਕ।
ਹਾਂਜੀ, ਅੱਖਾਂ ਨੀਲੀ ਦੀਆਂ ਬਾਕੀ ਸਾਰੀ। ਹਾਂਜੀ ਹਾਂਜੀ,
ਇਹਦਾ ਸੂਆ ਕਿਹੜਾ ਬਾਈ?
ਇਹ ਦੂਸਰੇ ਸੂਏ ਆ ਜੀ।
ਇਹ ਹੈਗੀ ਆ ਦੂਜੇ ਸੂਏ।
ਇਹ ਥੋੜਾ ਜਿਹਾ ਕੈਮਰੇ ਤੋਂ ਡਰੂਗੀ।
ਕੋਈ ਗੱਲ ਨਹੀਂ, ਬੋਚ ਕੇ ਲੈ ਚੱਲ ਤਰਸ, ਥੋੜਾ ਪਛਾਣ ਹੋ ਕੇ ਦਿਖਾ ਦੀ, ਥੋੜਾ ਜਿਹਾ ਡਰਦੀ ਆ ਨਾ, ਅੱਚ ਵੀ ਕਰਦੀ ਆ।
ਹਾਂਜੀ ਹਾਂਜੀ,
ਇਹ ਬਾਈ ਕਿਆ ਇੱਕ ਦਿਨ ਕੱਢਦੀ ਆ?
ਇਹਦੇ 10 ਕੁ ਦਿਨ ਰਹਿ ਗਏ ਆ ਜੀ।
ਬਾਡੀ ਬੂਡੀ ਤਾਂ ਇਹਦੀ ਵੀ ਬਹੁਤ ਆ ਬਾਈ, ਹਨਾ।
ਹਾਂਜੀ, ਬਾਡੀ ਦਾ ਮੈਂ ਦੀ ਪੂਰੀ ਨਿੱਗਰ ਹੈ ਜੀ।
ਹਾਂ, ਕੱਦ ਇਹਦਾ ਆ ਗਿਆ, ਮਤਲਬ ਆਪਾਂ ਕਹਿ ਨਹੀਂ ਦਿੰਦੇ ਵਿਚਾਰਲਾ ਮੇਲ ਆ ਗਿਆ, ਨਾ ਛੋਟੀਆਂ 'ਚ ਨਾ ਵੱਡੀਆਂ 'ਚ, ਦਰਮਿਆਨੇ 'ਚ ਆ ਗਈ।
ਹਾਂਜੀ ਹਾਂਜੀ
ਇਹ ਦਿਨ ਕਿਆ ਕੱਢ ਦੂ ਬਾਈ?
ਹਾਂਜੀ, ਇਹਦੇ 10 ਦਿਨ ਪਏ ਆ ਜੀ।
ਇਹਦੇ 10 ਕੁ ਦਿਨ ਪਏ ਨੇ, ਬੋਚ ਕੇ ਬੋਚ ਕੇ ਡਿੱਗਣ ਤੋਂ ਬੋਚ।
ਬਸ ਬਸ ਬਸ, ਉਹੀ ਨਾ ਕੈਮਰੇ ਤੋਂ ਥੋੜਾ ਡਰਦੀ ਹੈ।
ਹਾਂ, ਇਹਦਾ ਦੂਜਾ ਸੂਆ ਬਾਈ।
ਹਾਂਜੀ, ਦੂਸਰੇ ਸੂਏ ਆ ਜੀ।
ਉਹ ਮੱਝਾਂ ਕਰਕੇ ਅੱਚ ਵੀ ਕਰਦੀ ਆ ਥੋੜੀ ਜਿਹੀ ਨਾ।
ਮੱਝਾਂ ਕਰਕੇ ਨਾ ਉਹ ਉਧਰ ਬੰਨੀ ਨਾ, ਮੱਝਾਂ ਕਰਕੇ ਕਰਦੀ ਹੈ ਥੋੜਾ ਮੱਝਾਂ ਨੂੰ।
ਆ ਸੂਆ ਪਹਿਲਣ ਦਾ ਕੀ ਰਿਕਾਰਡ ਰਿਹਾ ਬਾਈ ਦੁੱਧ ਦਾ?
ਪਹਿਲੇ 12 ਲੀਟਰ ਦੁੱਧ ਹੀ ਜਿਸ ਲਈ।
12 ਕਿਲੋ ਦਾ ਰਿਕਾਰਡ ਆ ਪਹਿਲਣ ਦਾ, ਤੇ ਉੱਤੋਂ ਬਾਡੀ ਬੂਡੀ ਚੰਗੀ ਆ ਗਈ ਬਾਈ, ਹਨਾ।
ਹਾਂਜੀ, ਬਾਡੀ ਬੂਡੀ ਪੂਰੀ ਨਿੱਗਰ ਹੈ ਜੀ।
ਆ ਇਸ ਵਾਰੀ ਕਿੰਨਾ ਕੁ ਪਾ ਸਕਦੀ ਹੈ?
ਦੇਖੋ ਯਾਰ ਕਿ 14-15 ਕਰਨਾ ਚਾਹੀਦਾ ਇਹਨੂੰ, ਜਿੰਨਾ ਸਰੀਰ ਥੋੜਾ ਜਿਹਾ ਥਣ ਭਾਰਾ ਦਿਖਾਉਂਦੀ ਹੈ, ਸ਼ੁਰੂ ਤੋਂ ਹੀ ਜਮਾਂਦਰੂ ਹੀ ਭਾਰਾ ਜੀ ਇਹਦਾ ਥਣ।
ਥਣ ਇੱਕ ਬੰਨੇ ਵਾਲਾ ਥੋੜਾ ਭਾਰੀ ਪਾਉਣੇ ਊਂ ਤਾਂ।
ਚਵਾਈ ਚਵੂਈ ਇੱਕ ਨੰਬਰ ਹੈ ਜੀ, ਚਵਾਈ ਜੈਨ ਓਕੇ ਹੈ ਜੀ।
ਚਵਾਈ ਚਬੂਈ ਓਕੇ ਆ? ਚਵਾਈ ਚਬੂਈ ਦੀ ਫੋਕੀ ਆ ਬਾਈ ਕਹਿੰਦਾ, ਚਵਾਈ 'ਚ ਕੋਈ ਦਿੱਕਤ ਨਹੀਂ। ਦਿਨ ਕਿੰਨੇ ਦੱਸਿਆ ਤੇ ਜੀ?
ਇਹ 10 ਦਿਨ ਰਹਿੰਦੇ ਜੀ ਇਹਦੇ।
10 ਦਿਨ।
ਹਾਂਜੀ, 10 ਦਿਨ ਰਹਿੰਦੇ ਬਕਾਇਆ।
ਆ ਇਹਦੇ 10 ਦਿਨ ਰਹਿ ਗਏ। ਇੱਕ ਵੱਛੀ ਰਹਿ ਗਈ ਆਪਣੀ ਹੁਣ।
ਹਾਂਜੀ, ਵੱਛੀ ਰਹਿ ਗਈ।
ਆ ਜਾ ਤਰਸਾ ਹੀ ਲਿਆ ਓਏ, ਕੈਮਰਾ ਚੱਲਦਾ ਚੱਲਦਾ। ਆ ਜਾਨਵਰ ਵੀ ਕਾਫੀ ਨੇ ਬਾਈ ਕੋਲੇ, ਘਰੇ ਰੱਖੇ ਹੋਏ ਨੇ।
ਹਾਂਜੀ,
ਹਾਂ, ਇੱਧਰਲੇ ਬੰਨੇ ਲਿਆ, ਉਧਰ ਸ਼ੇਰ ਬੰਨ ਰੱਖਿਆ ਬਾਈ ਨੇ, ਉਧਰਲੇ ਬੰਨੇ ਦਾ ਸ਼ੇਰ ਬੰਨ ਰੱਖਿਆ। ਤਰਸ ਦਿਖਾਈ ਇੱਕ ਵਾਰੀ ਓਏ। ਆ ਸੱਜਣੋਂ ਤੁਹਾਨੂੰ ਸ਼ੇਰ ਹੀ ਲੱਗੂਗਾ ਵੀ ਬਾਈ ਨੇ ਸ਼ੇਰ ਰੱਖ ਰੱਖਿਆ।
ਇਹ ਵੀ ਕਿਸੇ ਦਿਨ ਇਹਦੇ ਬੱਚੇ ਕਰਾਂਗੇ ਜੀ ਤਿਆਰ ਆਪਾਂ ਸ਼ੇਰ ਦੇ।
ਠੀਕ ਹੈ ਜੀ,
ਇਹ ਕੁੱਤੀ ਆ ਜੀ, ਤਿੱਬਤ ਮਸਤੀਫ ਕਹਿੰਦੇ ਇਹਨੂੰ, ਗੱਦੀ ਕੁੱਤੀ ਲਾ ਲਓ।
ਠੀਕ ਹੈ। ਅੱਛਾ ਜੀ।
ਹਾਂ, ਗੱਦੀ ਚ ਆਉਂਦੀ ਆ ਇਹ। ਹੁਣ ਉਹਦੀ ਕਟਿੰਗ ਕੀਤੀ ਹੋਈ ਆ, ਤਾਂ ਕਰਕੇ ਇਸ ਟਾਈਮ ਸ਼ੇਰ ਹੀ ਲੱਗਦਾ ਜੀ।
ਆ ਸ਼ੇਰ ਹੀ ਲੱਗਦਾ ਮੈਨੂੰ, ਲੱਗਿਆ ਕਿਤੇ ਬਾਈ, ਉਹ ਬਾਈ ਨੇ ਤਰਸ ਮਾ ਕਿਤੇ ਸ਼ੇਰ ਹੀ ਰੱਖ ਰੱਖਿਆ ਘਰੇ ਓਏ।
ਇਹਦੇ ਵੀ ਬੱਚੇ ਤਿਆਰ ਕਰਕੇ ਕਿਸੇ ਦਿਨ ਦਿਖਾਵਾਂਗੇ।
ਇੱਧਰਲੇ ਬੰਨੇ ਦੀ ਆ ਜਾ ਤੇ ਹੁਣ ਆ ਵੱਛੀ ਤੇ ਮਾਰ ਦੇ।
ਹਾਂ, ਇਹ HF ਹੈ ਜੀ ਪਿਓਰ।
ਇਹਦੀ ਕਿਹੜੀ ਕੰਪਨੀ ਆ ਬਾਈ? ਇਹ HF ਚ ਆ ਗਈ।
ਹਾਂਜੀ, ਇਹ ਸਾਲ ਦੀ ਹੋ ਗਈ ਜੀ, ਮਹੀਨਾ ਘੱਟ ਲਾ ਲਓ, ਸਾਲ ਦੀ ਹੈ ਜੀ।
ਇਹ ਕਿੰਨੇ ਕੁ ਟਾਈਮ ਦੀ ਆ ਬਾਈ? ਝੋਲੀ ਦਿਖਾ ਦਰ ਇੱਥੋਂ ਓਏ। ਹਾਂ, ਇੱਥੋਂ ਝੋਲੀ ਦਿਖਾ ਦੇ, ਝੋਲ ਝੂਲ ਬਹੁਤ ਆ ਹੁਣੇ।
ਹਾਂਜੀ ਹਾਂਜੀ, ਇਹਦੀ ਮਾਂ ਥੱਲੇ ਦੁੱਧ ਹੀ 22 ਲੀਟਰ ਜੀ, ਪਹਿਲਣ ਥੱਲੇ 20-22 ਲੀਟਰ ਹੀ ਸੇਲ ਕਰਤੀ ਆਪਾਂ ਜੀ।
ਸਾਲ ਡੇਢ ਕਿਹੜੀ ਆ? 20-22 ਕਿਲੋ। ਇਹ ਵੀ ਵੇਚ ਦਿਆਂਗੇ।
ਹਾਂ, ਇਹ ਵੀ ਦੇ ਦਾਂਗੇ ਜੀ।
ਆ ਇਧਰੋਂ ਫੇਸ ਕੁਆਲਿਟੀ ਦਿਖਾ ਦੇ, ਇੱਧਰ ਨੂੰ ਆ ਕੇ ਲਵੇੜ ਲਾ ਪੈਰ ਮਾੜੇ ਜੇ, ਕੁਛ ਨਹੀਂ ਹੁੰਦਾ।
ਹਾਂਜੀ
ਇੱਧਰਲੇ ਬੰਨੇ ਉਤਰਿਆ ਥੱਲੇ। ਆ ਇਧਰੋਂ ਦੀ ਫੇਸ ਕੁਆਲਿਟੀ ਤੇ ਮਾਰਦੇ। ਇਹਦੀ ਉਮਰ ਕੁੱਲ 11 ਕੁ ਮਹੀਨਿਆਂ ਦੇ ਏੜ ਗੇੜਾ।
ਹਾਂਜੀ, 11 ਕੁ ਮਹੀਨੇ ਅਜੇ ਹੋਈ ਆ।
ਉਹ ਵੱਛੀ ਚੰਗੀ ਆ ਰੰਗ ਰੂਪ ਦੀ ਇਹ ਵੀ।
ਹਾਂਜੀ, ਕੁਆਲਿਟੀ ਬਹੁਤ ਵਧੀਆ ਵੱਛੀ ਜੀ।
ਆ ਨੰਬਰ ਬੋਲ ਦਿਓ ਬਾਈ ਆਪਣਾ।
99680 57452 ਜੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ ਜੀ।
99680 57452 ਜੀ।
ਹਾਂਜੀ। ਆ ਪਿੰਡ ਆ ਗਿਆ ਜੀ ਆਪਣਾ ਕਰਤਾਰਪੁਰਾ।
ਪਿੰਡ ਕਰਤਾਰਪੁਰ ਜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਟਿਆਲਾ ਜੀ।
ਕਿੱਥੇ ਜਾ ਗਿਆ ਬਾਈ ਇਹ ਏੜ ਗੇੜ, ਕਿਹੜਾ ਰੋਡ ਆ?
ਇਹ ਬਲਬੇੜਾ, ਘਰਿਆਲੀ ਸਾਹਿਬ ਪਿੰਡ ਜਿਹੜੇ ਮਸ਼ਹੂਰ ਮਸ਼ਹੂਰ ਪਿੰਡ ਆ ਜੀ, ਇਹ ਆਪਣੇ ਲਾਗੇ ਲਾਗੇ ਪੈਂਦੇ ਆ।
ਹਾਂਜੀ, ਆ ਮੇਨ ਆ ਗਿਆ ਬਲਵੇੜਾ ਬਾਈ, ਹਨਾ?
ਹਾਂ, ਮੇਨ ਬਲਬੇੜਾ ਜੀ ਅੱਡਾ, 4 ਕਿਲੋਮੀਟਰ ਬਸ, 4 ਕਿਲੋਮੀਟਰ।
ਆ ਬਲਵੇੜੇ ਤੋਂ ਮੇਰਾ ਖਿਆਲ ਹੈ 4 ਮੀਲ ਦੀ। ਆ ਬਲਵੇੜੇ ਤੋਂ ਸੱਜਣੋਂ 4 ਮੀਲ ਹੈ।
ਹਾਂਜੀ
ਬਾਕੀ ਇਹਨਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ, ਤੁਸੀਂ ਤਸੱਲੀ ਕਰਕੇ ਬਾਈ ਤੋਂ ਲਿਜਾ ਸਕਦੇ ਹੋ। ਤੇ ਬਾਕੀ ਇੱਕ ਬੇਨਤੀ ਦੁਬਾਰਾ ਫੇਰ ਕਰਦਾ, ਜਿਵੇਂ ਤੁਹਾਨੂੰ ਦੱਸਿਆ ਵੀ ਏਰੀਆ ਹੜ੍ਹਾਂ ਦੀ ਮਾਰ ਚ ਆਇਆ ਹੋਇਆ, ਬਾਈ ਹੋਰਾਂ ਨੇ ਕੰਮ ਸਟਾਰਟ ਕਰਿਆ, ਵੀ ਵੱਧ ਤੋਂ ਵੱਧ ਜਰਾ ਇਹੀ ਬੇਨਤੀ ਆ ਵੀ ਸਪੋਰਟ ਕਰਿਓ, ਕਿਉਂਕਿ ਹਾਂ
ਹਾਂਜੀ, ਨਹੀਂ ਡੰਗਰ ਵੀ ਰੇਟ 'ਚ ਦਿਆਂਗੇ ਆਪਾਂ, ਕੋਈ ਇਹ ਨਹੀਂ ਗਾ ਵੀ ਕਿਸੇ ਨੇ ਐਵੇਂ ਨਜਾਇਜ਼ ਕਰੋ, ਡੰਗਰ ਵੀ ਚੰਗੇ ਆ, ਕੋਈ ਇਹ ਨਹੀਂ, ਸਹੀ ਰੇਟ 'ਚ ਡੰਗਰ ਦਿਆਂਗੇ ਆਪਾਂ, ਕੋਈ ਨਹੀਂ।
ਡੰਗਰ ਵੀ ਬਾਈ ਕਹਿੰਦਾ ਮਤਲਬ ਆ ਸਹੀ ਸਹੀ ਰੇਟ ਦੇ ਵਿੱਚ ਚੀਜ਼ ਮਿਲੂਗੀ। ਹਾਂ, ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਜਿਹੜੇ ਸੱਜਣ ਨੂੰ ਪਸੰਦ ਆਊਗਾ, ਉਹ ਬਾਈ ਤੋਂ ਤਸੱਲੀ ਕਰਕੇ ਖਰੀਦ ਕੇ ਲੈ ਜਿਓ।
ਹਾਂਜੀ ਹਾਂਜੀ, ਆਪਣੇ ਤਸੱਲੀ ਕਰ ਲਏ ਕੋਈ ਆ ਕੇ ਇੱਥੇ ਆਪਣੀ ਬਹਿ ਕੇ, ਜੇ ਸੂ ਗਈਆਂ ਤਾਂ ਆਪਣੇ ਤਸੱਲੀ ਕਰਕੇ ਚੋ ਕੇ ਲੈ ਜੇ।
ਹਾਂ, ਜਿਵੇਂ ਮਰਜੀ। ਹਾਂ, ਨਹੀਂ ਚੇਪਾ ਲਾ ਕੇ।
ਹਾਂਜੀ, ਚੇਪਾ ਲਾ ਕੇ ਲੈ ਜੇ ਆਪਦਾ ਕੋਈ।
ਹਾਂ, ਨਹੀਂ ਬਾਈ ਤੋਂ ਚੇਪਾ ਲਾ ਕੇ ਲੈ ਜਿਓ। ਧੰਨਵਾਦ ਜੀ।
ਹਾਂਜੀ। ਓਕੇ।